ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੰਚੜੀ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਵਿਖਾਉਣੇ ਆ। ਦੋ ਤੋਕੜਾ ਗੱਭਣਾ, ਦੋ ਬੱਚੇ ਤੋਂ ਬਿਨਾਂ ਤੇ ਤਿੰਨ ਸੱਜਰਾਂ ਸੂਈਆਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਕਿਰਪਾ ਮਾਲਕ ਦੀ।
ਬੜੀ ਕਿਰਪਾ ਮਹਾਰਾਜ ਦੀ, ਪੂਰੀ ਕਿਰਪਾ ਕੇ।
ਹਾਂਜੀ,
ਵੇਖ ਲਿਆ ਜੇ ਮੇਲਾ ਫਿਰ?
ਮੇਲਾ ਵੇਖ ਲਿਆ ਵਾ ਕੇ। ਤੁਹਾਨੂੰ ਮੇਲੇ 'ਚ ਵੀ ਫੋਨ ਲਾਉਂਦੇ ਰਹੇ, ਤੁਸੀਂ ਆਏ ਨਹੀਂ ਗੇ, ਤੁਸੀਂ ਦਰਸ਼ਨ ਦਿੱਤੇ ਨਹੀਂ।
ਠੀਕ ਹੈ। ਅਸੀਂ ਕਿਹਾ ਅਸੀਂ ਕਿਹਾ ਮੇਲਾ ਵੇਖੋ ਚੰਗੀ ਤਰ੍ਹਾਂ।
ਤੂੰ ਦੋ ਵੀਡੀਓ ਮਿਸ ਕਰਾ ਤੀਆਂ,
ਦੋ ਵੀਡੀਓ ਤੁਸੀਂ ਮਿਸ ਕਰਾਤੀਆਂ ਮੇਲੇ ਵਾਲੇ।
ਅਸੀਂ ਕਿਹਾ ਚੰਗੀ ਤਰ੍ਹਾਂ ਮੇਲਾ ਵੇਖੋ, ਕੰਮ 'ਚ ਧਿਆਨ ਆ ਫਿਰ।
ਬੜੀਆਂ ਚੰਗੀਆਂ ਚੰਗੀਆਂ ਵੱਛੀਆਂ ਤਾਜ਼ੀਆਂ ਸੂਈਆਂ ਸੀ ਤੇ ਵੇਖ ਗਿਆ।
ਠੀਕ ਆ।
ਚਲੋ ਵੀਡੀਓ ਤੇ ਆਪਾਂ ਉਦਾਂ ਹੀ ਮਾਲ ਬੜਾ ਵੇਖਦਾ ਬਾਬਾ ਜੀ, ਉਦਾਂ ਫੋਨ ਬੜੇ ਆਉਂਦੇ ਆ।
ਠੀਕ ਆ। ਠੀਕ ਠੀਕ। ਪਿਛਲਾ ਉਦੋਂ ਵੇਖ ਗਿਆ ਸੀ ਮਾਲ ਫਿਰ?
ਦੋ ਵੀਡੀਓ ਮਿਸ ਹੋ ਗਈਆਂ ਲਗਾਤਾਰ ਆਪਣੀਆਂ।
ਹਾਂਜੀ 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 ਹਾਂਜੀ
ਠੀਕ, ਉਦੋਂ ਕਿੰਨੇ ਕੁ ਫੋਨ ਫਾਨ ਆਏ ਫਿਰ ਪਿਛਲੇ?
ਬੜੇ ਵਧੀਆ ਬਾਬਾ, ਬੜੇ ਫੋਨ ਫਾਨ ਆਏ ਆ, ਫੋਨ ਹਲੇ
ਬੜਾ ਫੋਨ ਆਇਆ ਬਾਬਾ, ਹਜੇ ਤੱਕ ਤੁਰੇ ਆਉਂਦੇ ਜੀ।
ਅੱਛਾ, ਵਾਹਵਾ ਚਿਰਾਂ ਬਾਅਦ ਵੀਡੀਓ ਪਾਈ ਸੀ ਨਾ ਫਿਰ ਉਦਣ।
ਤੱਕ ਤੁਰੇ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ,
ਬਾਬਾ ਇੱਕ ਮੁੱਲ ਬਿਲਕੁਲ ਛੋਟੇ ਛੋਟੇ ਹੁੰਦੇ ਆ।
ਅੱਜ ਵੀ ਨਿੱਕੇ ਨਿੱਕੇ?
ਦੇਖੋ ਅੱਜ ਤੇਰਾਂ ਚੌਦਾਂ ਹਜ਼ਾਰ ਤੋਂ ਤੋਕੜ ਗੱਭਣ ਸ਼ੁਰੂ ਕਰ ਦੇਣੀ ਆਪਾਂ ਫੇਰ ਕੇ,
ਮੁਫਤ ਵਾਲੇ ਭਾਅ ਹੀ ਆ।
ਅੱਛਾ ਅੱਛਾ।
ਦੁੱਧ ਚਾਰ ਪੰਜ ਕਿਲੋ ਹੋਊਗਾ। ਦੁੱਧ ਮੈਂ ਚਿੱਟਾ ਮੱਝਾਂ ਵਰਗਾ।
ਤੇ ਉਤਰਾ ਗਾਂ ਕਿੰਨੇ ਤੋਂ ਸ਼ੁਰੂ ਅੱਜ?
ਉਤਰਾ ਗਾ ਨੌ ਹਜ਼ਾਰ ਤੋਂ, ਨੌ ਹਜ਼ਾਰ ਤੋਂ ਗਾਂ ਸ਼ੁਰੂ ਕਰਨੀ ਅੱਜ
ਨੌ ਹਜ਼ਾਰ ਤੋਂ ਗਾਂ ਸ਼ੁਰੂ ਤੇ ਤੇਰਾਂ ਚੌਦਾਂ ਲਾਗੇ ਤੋਕੜ ਗੱਭਣ ਚੱਲ ਜੂਗੀ ਅੱਜ।
ਬਾਬਾ ਜੀ। ਤੇਈ ਤੇਈ ਚੌਵੀ ਚੌਵੀ ਹਜ਼ਾਰ ਦੀਆਂ ਬੱਚੇ ਵਾਲੀਆਂ, ਮਗਰ ਵੱਛੀ ਵਾਲੀਆਂ ਦੇਣੀਆਂ ਗਾਵਾਂ।
ਅੱਛਾ
ਆ ਸਾਰੀਆਂ ਮਗਰੀ ਵੱਛੀਆਂ ਜੀ।
ਹਾਂਜੀ, ਮਗਰ ਵੱਛੀਆਂ ਸਾਰੀਆਂ ਦੇ ਜੀ।
ਅੱਛਾ, ਸਾਰੀਆਂ ਮਗਰ ਹੀ ਵੱਛੀਆਂ ਵਾ।
ਹਾਂਜੀ, ਚਲੋ ਨਾ ਅਰਸ਼ਦੀਪ ਸਿੰਘ, ਪਿੰਡ ਵਣਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਚਲੋ ਫਿਰ ਕਰੀਏ ਸ਼ੁਰੂ, ਨਾਮ ਦੱਸ ਦਿਆ ਕਰੀ। ਠੀਕ ਆ। ਤੇ ਉਹਨਾਂ ਕੇ ਅੰਮ੍ਰਿਤਸਰ, ਉਹਨਾਂ ਕੇ ਤਰਨ ਤਾਰਨ ਆਪਾਂ ਨੂੰ।
ਉਹਨਾਂ ਹੀ ਅੰਮ੍ਰਿਤਸਰ, ਉਹਨਾਂ ਹੀ ਤਰਨ ਤਾਰਨ, ਉਹਨਾਂ ਹੀ ਜੰਡਿਆਲਾ, ਆਪਾਂ ਵਿਚਕਾਰ ਹੀ ਬੈਠੇ ਆ।
ਠੀਕ ਆ। ਚਲੋ ਠੀਕ, ਜਿਹੜਾ ਮਰਜ਼ੀ ਜਿੱਧਰ ਮਰਜ਼ੀ ਆ ਜੇ।
ਹਾਂਜੀ,
ਠੀਕ ਆ, ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਹੀ ਦਿਓ।
ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਠੀਕ ਆ।
ਹਾਂਜੀ,
ਚਲੋ ਫਿਰ ਕਰੀਏ ਸ਼ੁਰੂ ਫਿਰ ਇਹਦੇ ਤੋਂ।
ਤਾਜੀ ਸੂਈ ਬਾਬਾ ਜੀ ਹਲੇ, ਦੂਜਾ ਸੂਆ ਵੈੜ ਸੂਈ ਆ
ਦੂਜਾ ਸੂਆ ਬੈਠ ਸੂਈ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂ ਵੀ ਕੱਲ ਦੀ ਸੂਈ ਆ, ਕੱਲ ਸਵੇਰ
ਅੱਛਾ,
ਕੱਲ ਦੀ ਸੂਈ।
ਦੀ।
ਤੇ ਇੱਧਰ ਦੇਖੋ ਸਫਾਈਆ ਵੇਖੋ, ਥੱਲੇ ਥਣ ਥੁਣ ਵਿਖਾਓ, ਚੱਡਾ ਵੇਖੋ ਕਿੱਥੋਂ ਲੱਗ ਲੱਗਾ, ਅੱਗੋਂ ਵੇਖੋ
ਕੱਲ ਕੱਲ ਦੀ। ਠੀਕ ਆ।
ਕਿੱਥੋਂ ਤੁਰਦਾ ਜੀ?
ਕਿੱਥੋਂ ਚੱਡਾ ਤੋੜਨ ਡਿਆ।
ਠੀਕ ਆ।
ਇਹ ਥੋੜਾ ਫਿਰ ਇੱਧਰ ਦੇਖੋ, ਇੱਧਰ ਦੇਖੋ, ਦੋਵੇਂ ਬੰਦੇ ਬਹਿ ਜਾਓ।
ਭਾਵੇਂ ਦੋਵੇਂ ਬੰਦੇ ਬਹਿ ਜਾਓ।
ਠੀਕ ਆ।
ਇਹ ਥੋੜਾ ਕਿ ਭੂਰ, ਇੱਧਰ ਦੇਖੋ ਕਿਤੇ ਛੱਟਾ ਨਹੀਂ ਗਾਂ ਦੇ ਇੱਧਰ ਇੱਧਰ ਦੇਖੋ,
ਜਿਸ ਤਰ੍ਹਾਂ ਮਰਜ਼ੀ, ਭਾਵੇਂ ਚ ਦੋਵਾਂ ਪਾਸੇ ਬੈਗ।
ਇਹ ਚੌਵੇਂ ਬੰਨੇ ਧਾਰਾਂ ਮਾਰੋ ਇੱਧਰ।
ਠੀਕ ਆ।
ਇਹ ਥੋੜਾ ਕਿਤੇ ਐ ਵੇਖੋ ਕਿਤੇ ਭੂਰ ਨਹੀਂ, ਕਿਤੇ ਛੱਟਾ ਨਹੀਂ ਗਾਂ ਦੇ।
ਤੋ ਤੋਰੋ ਫਿਰ ਇੱਕ ਵਾਰੀ ਨੂੰ। ਦੁੱਧ ਕਿੰਨਾ ਕੁ ਚਵਾਈ ਜਾਊਗੀ?
ਹਰਪੀ ਜੀ ਬੋਲਾ ਹੋਊਗਾ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ
ਅੱਛਾ,
ਗੱਲਾਂ ਵਾਲਾ ਨੀ ਜਿਹੜਾ ਚਮਾਉਣ ਵਾਲਾ।
ਜਿਹੜਾ ਹੈਗਾ ਗੱਲਾਂ ਵਾਲਾ ਨਹੀਂ ਆ। ਜੇ ਕਿਸੇ ਨੇ ਗੱਲਾਂ ਵਾਲਾ ਲਾਉਣਾ ਵੀਰ ਭਰਾ ਨੇ, ਜੇ ਗੱਲ ਲਾਉਣਾ ਫਿਰ ਚੌਦਾਂ ਕਿਲੋ ਹੀ ਲਾ ਲੇ।
ਠੀਕ ਆ।
ਹਾਂਜੀ, ਤੇ ਬਾਕੀ ਗਾਂ ਵੀ ਦਾ ਹਲੇ ਸਾਫ
ਹਾਂ ਵੀ ਸਾਫ ਨੂੰ ਹੀ ਕੀਤੀ ਹੈ ਜੀ।
ਤੇ ਉਸ ਤਰ੍ਹਾਂ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਅਭੀ ਸੋਲਾਂ ਸਤਾਰਾਂ ਕਿਲੋ ਘੱਟ ਗਈ ਜੀ।
ਸੋਲਾਂ ਸਤਾਰਾਂ ਕਿਲੋ ਬਾਬਾ ਜੀ ਇਹਨੂੰ ਕੀ ਆਂਦਾ ਵਾ।
ਚਲੋ ਤੋਰੋ ਫਿਰ ਇਹਨੂੰ।
ਹਾਂਜੀ, ਗਾੜੀ ਦੇਣੇ ਚੰਗੇ ਆਉਂਦੇ ਆ। ਵੱਛੀ
ਦੇਖੋ ਬਾਬਾ ਜੀ ਬੈਠ ਸੋਹਣੀ ਥਾਣੀ ਕਿੰਨੀ ਆ ਮੂੰਹ ਤੋਂ।
ਬਾਕੀ ਹੈਗੀ ਕ੍ਰੋਸ ਪੰਚ ਆ। ਤੇ ਦੁੱਧ ਜਿਹੜਾ ਇਹਨੇ ਚਲੋ ਜਿੰਨਾ ਚੰਗਾ ਕੱਢੀ ਜਾਊਗੀ, ਫੈਟ ਚੰਗੀ ਆਈ ਜਾਊਗੀ।
ਚੱਡਾ ਵੇਖੋ, ਇਹ ਥੋੜਾ ਕਹਿ ਦੇਣਾ।
ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ।
ਇੱਧਰ ਦੇਖੋ, ਕਈ ਵੀਰ ਭਰਾ ਕਹਿੰਦੇ ਬਾਹਰ ਪੋਟਾ ਪੋਟਾ ਹੀ ਬਾਹਰ ਆ ਨਾ।
ਠੀਕ ਆ।
ਇਹ ਵੇਖੋ ਵੇਖੋ ਚੱਡ ਦੇ ਥਾਣਾ ਥੁਣਾ ਦੀ ਸਫਾਈ ਆ।
ਭਾਵੇਂ ਜਿੱਥੇ ਮਰਜ਼ੀ ਲਾ ਆ ਵੇ, ਭਾਵੇਂ ਲੱਤਾਂ ਚੁੱਕ ਕੇ ਭਾਵੇਂ ਬੈਠੇ ਰਹੋ ਥੱਲੇ।
ਇੱਧਰ ਦੇਖੋ, ਆ ਇਦਾਂ ਹੀ ਬਹਿ ਜਾਣਾ, ਕੋਈ ਟੈਨਸ਼ਨ ਥੋੜਾ ਕਿਤੇ ਹਿੱਲ ਥੋੜਾ ਜਾਣਾ ਕਰਮਾਂ ਵਾਲੀ ਨੇ ਬਾਬਾ ਜੀ।
ਠੀਕ ਆ, ਠੀਕ ਆ,
ਇਦਾਂ ਦੀਆਂ ਚੀਜ਼ਾਂ ਘੱਟ ਹੀ ਲੱਭਦੀਆਂ ਵਾ। ਮੂੰਹ ਦੀ ਵੇਖੋ ਕਿੱਡੀ ਸੋਹਣੀ ਆ ਵੈੜ।
ਹਰ ਵੀ ਉਹ ਜਿਹਨੂੰ
ਮਗਰ ਡਬਲ ਫਾਇਦਾ, ਮਗਰ ਵੱਛੀ ਨਾੜੂ ਤੇ ਬਿਲਕੁਲ ਤਾਜੀ ਗਾਂ ਸੂਈ ਏ।
ਚਲੋ ਲੈ ਜਾ ਫਿਰ। ਠੀਕ,
ਉਹ ਜਿਹਨੂੰ ਕੀ ਕਹਿਣਾ, ਬਾਲਟੀ ਗਵਾਂਢੇ ਘਰੋਂ ਰੋੜੀ ਲਾਉਣੀ ਪਏ ਫੜ ਕੇ।
ਤੇ ਵੱਛੀ ਵੀ ਤੁਹਾਨੂੰ ਦਿਖਾ ਦਈਏ ਕਰੀ, ਨਾੜੂ ਜਿਹੜਾ ਨਾਲ ਹੀ ਆ ਤਾਂ।
ਆ ਵੇਖੋ ਨਾੜੂ ਨਾਲ ਜੇ ਬਿਲਕੁਲ।
ਠੀਕ ਹੈ ਜੀ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ ਕਿੰਨਾ ਕੁ ਦੁੱਧ ਚਵਾਈ ਜਾਊਗੀ, ਜੋ ਕੁਛ ਆ
ਹਾਂਜੀ, ਵੱਛੀ ਵੀ ਚੰਗੀ ਜਾਤ ਦੀ ਆ।
ਆਹ ਨੇ ਬਾਬਾ ਹੱਡ ਕਿੱਡਾ ਕੁ ਰਵੇ।
ਤੁਹਾਡੇ ਸਾਹਮਣੇ ਆ।
ਇਹ ਥੋੜਾ ਬਾਬਾ ਜੀ ਥਣ ਵੀ ਕਿਤੇ ਨਿੱਕਾ ਨਿੱਕਾ ਲੱਗਾ।
ਬਾਕੀ ਖੜਨ ਵਾਲੇ ਵੀਰ ਸੂਝਵਾਨ ਆ, ਉਹਨਾਂ ਨੇ ਆਪੇ ਪਛਾਣ ਲੈਣਾ ਵਾ।
ਇਧਰ ਕੋ ਥਣ ਵੇਖੋ ਕਿੱਡਾ ਸਪੈਸ਼ਲ ਲੱਗਾ। ਹਾਂਜੀ,
ਹਾਂ, ਪੂਰਾ ਮੁੱਠੀ ਆ ਚਵਾਈ।
ਤੇ ਕਿੰਨਾ ਫਿਰ ਇਹਦਾ ਮੁੱਲ ਜਾਇਜ਼ ਆ?
ਪੰਤਾਲੀ ਹਜ਼ਾਰ ਦੀ ਨਾ ਦੇ ਦਈਏ।
ਪੰਤਾਲੀ ਹਜ਼ਾਰ ਜਾਇਜ਼ ਜੇ?
ਆਪਣੇ ਚੈਨਲ ਤੇ ਮੁੱਲ ਹੋਣੇ ਪੰਤਾਲੀ ਪੰਤਾਲੀ, ਤੁਸੀਂ ਦੱਸ ਦਿਓ
ਵੇਖ ਲਓ ਜਿੰਨਾ ਕੁ ਜਾਇਜ਼ ਤੁਹਾਨੂੰ ਲੱਗਦਾ।
ਕਰਾ ਲਓ ਜਿੰਨਾ ਜਾਇਜ਼ ਕਰਾਉਣਾ।
ਜਿੰਨਾ ਤੁਸੀਂ ਮਾਣ ਕਰਾਉਣਾ ਕਰਾ ਲਓ।
ਪੂਰੇ ਬਤਾਲੀ ਦੀ।
ਨਹੀਂ, ਬਤਾਲੀ ਦੀ ਨਹੀਂ ਦੇਣੀ, ਫਿਰ ਧੱਕਾ ਹੋ ਜਾਊਗਾ।
ਪੂਰੇ ਚਾਲੀ ਦੀ,
ਅੱਛਾ
ਨਹੀਂ, ਚਾਲੀ ਦੀ ਵੀ ਨਹੀਂ ਦੇਣੀ ਫਿਰ,
ਪੂਰੇ ਚਾਲੀ
ਅੱਛਾ
ਹਜ਼ਾਰ ਹੋਰ ਛੱਡੀਏ, ਉਨਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਛਾ, ਚਾਲੀ ਚੋਂ ਹਜ਼ਾਰ ਛੱਡ ਦੇਣਾ ਵਾ।
ਕੋਈ ਵੀਰ ਭਰਾ ਫੋਨ ਲਾਵੇ, ਪਰ ਪਤਾ ਨਹੀਂ ਦੇ ਵੀ ਕਿੱਥੇ ਦੇਣੀ।
ਅੱਛਾ, ਉਹ 'ਚੋਂ ਮਾਨਤਾ ਨਾ।
ਕਰਦਾ ਹੀ ਮੌਕੇ ਤੇ ਮਾਨਦਾਨ ਦੇ ਦਾਂਗੇ।
ਉਹ ਚੋਂ ਵੀ ਮਾਂ ਕਰਦੇ, ਪਰ ਵੈੜ ਵੇਖ ਕੇ ਫੋਨ ਲਾਵੇ।
ਬਾਹਰ ਵੇਖੋ ਦੋ ਵੜਾ
ਇੱਧਰ ਦੇਖੋ ਗਾਂ ਨੂੰ ਵੇਖੋ ਚੱਡਾ ਕਿੱਥੇ ਲੱਗਾ ਵੱਛੀ ਨੂੰ।
ਠੀਕ ਆ, ਠੀਕ ਆ।
ਹਾਂਜੀ
ਤੇ ਇੱਕ ਆ ਜੇ ਹੁਣ ਜਿਹੜੀ
ਹਾਂਜੀ, ਦੂਜਾ ਸੂਆ ਬਾਬਾ ਜੀ ਵੈੜ।
ਵੀ ਦੂਜਾ ਸੂਆ
ਮਗਰ ਵੱਛੀ,
ਹਾਂਜੀ,
ਮਗਰ ਵਛੀ ਇਹਦੇ।
ਕਿੰਨਾ ਚਿਰ ਹੋਇਆ ਸੂਈ ਨੂੰ ਇਹਨੂੰ?
ਥਣ ਥੁਣ ਵੇਖੋ ਇਹਨੂੰ ਵੀ ਕਿੱਡਾ ਸਪੈਸ਼ਲ ਲੱਗਾ।
ਸੂਈ ਨੂੰ ਇਹਦੀ ਵਛੀ ਕਿਹੜੀ ਹੈ, ਵੱਡੀ ਕਿ ਨਿੱਕੀ?
ਜੀ ਉਸ਼ੀ ਜਰਸੀ ਹੈ।
ਆ ਆ ਦੋਵੇਂ ਵੱਛੀਆਂ ਜੇ?
ਹਾਂਜੀ, ਇਹ ਦੋਵੇਂ ਵੱਛੀ ਆ ਬਾਬਾ ਜੀ,
ਦੋਵੇਂ ਵਛੀਆਂ
ਆਹੀ ਦੋਵਾਂ ਗਾਵਾਂ ਦੀਆਂ ਦੋਵੇਂ ਵੱਛੀਆਂ ਤੇ ਇੱਕੋ ਜਿਹੀਆਂ ਹੀ ਆ,
ਇੱਕੋ ਘਰੋਂ ਆਈਆਂ ਦੋਵੇਂ ਹੀ।
ਇੱਕੋ ਘਰੋਂ ਆਈ ਆ ਬਾਬਾ ਜੀ ਇਹ।
ਇੱਕੋ ਹੀ ਜਿੱਡੀਆਂ ਵਾ।
ਗਾਵਾਂ ਵੀ ਦੋਵੇਂ ਤੇ
ਤੇ ਆਪਣੀ ਸਮਝਣਾ ਵੇਖ ਲੈ ਕਿੰਨੇ ਕਿੰਨੇ ਚਿਰ ਦੀਆਂ ਵਾ।
ਭਾਵੇਂ ਦੋ ਦੋ ਮਹੀਨੇ ਲਾ ਲੇ ਕੋਈ, ਕੋਈ ਵੱਧ ਲਾ ਲੇ, ਕੋਈ ਘੱਟ ਲਾ ਲੇ, ਕੋਈ ਡੇਢ ਦੀ ਲਾ ਲੇ।
ਬਾਕੀ ਆ ਮੁਕਤੇ ਮੁਕਤੇ ਪਾਏ ਆ, ਕਰੀ ਇੱਧਰ ਨੂੰ ਸਿੱਧੀ ਕਰਿਓ ਵੀਰ ਜੀ ਆ ਵੱਛੀ।
ਚੰਗੀ ਆ ਬਾਬਾ ਜੀ, ਸਾਂਭੀ ਆ ਵਾ, ਜਾਤ ਬਰੀਡ ਵਾਲੀ ਆ ਵਾ।
ਸਾਂਭੀਆਂ ਬੜੀਆਂ ਪਰ ਹਰਪੀ ਜੀ ਚਲੋ ਇੱਕ ਗੱਲ ਹੈਗੀ ਜੇ, ਪਰ ਕਿਸੇ ਦੀ ਮਜਬੂਰੀ ਨੇ ਮਾਲ ਵਿਕਾਇਆ ਜੇ।
ਆਹ ਦੇਖ ਸਕਦੇ ਜੇ। ਅੱਛਾ,
ਦੇਖ ਦੋ ਗਾਵਾਂ, ਦੂਜੀ ਗ- ਤਿੰਨ ਨੰਬਰ ਵਾਲੀ ਤੇ ਦੋ ਨੰਬਰ ਵਾਲੀ, ਤੇ ਦੋਵੇਂ ਮਗਰ ਬੱਚੇ ਸੀ ਉਹਨਾਂ ਦੇ।
ਠੀਕ ਹੈ।
ਵੱਛੀਆ ਵੇਖੋ,
ਆਹ ਦੇਖ ਸਕਦੇ
ਮਜਬੂਰੀ ਜ਼ਿਆਦੀ ਕਿਸੇ ਦੀ।
ਵੱਛੀਆ ਵੇਖੋ ਕਿੱਡੀਆਂ ਸਾਂਭੀਆਂ ਵਾ।
ਵੱਛੀਆਂ ਵੀ ਚਲੋ ਸਾਂਭੀ ਜਾਂਦਾ ਨੇ, ਸੋਹਣੀਆਂ ਜਰਸੀਆਂ ਵੱਛੀਆਂ।
ਇੱਧਰ ਦੇਖੋ ਮੋਟੇ ਝੁਲਕੇ ਵਾਲੀ ਵੱਛੀ ਉਹਦੀ ਕਿੰਨੀ ਆ
ਚਲੋ ਕੋਈ ਨਹੀਂ, ਗਾਵਾਂ ਦਿਖਾਈਏ ਫਿਰ ਹੁਣ ਆਪਾਂ। ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਵੀ ਅੱਠ ਕਿਲੋ
ਅੱਠ ਕਿੱਲੋ ਹੈਗਾ ਜੀ ਪੱਕਾ ਦੁੱਧ।
ਆ ਵੀ ਜਿਹੜਾ ਚਵਾ ਦਾਂਗੇ ਆਪਣੇ ਘਰੋਂ।
ਜਿਹੜਾ ਹੈਗਾ ਵਾ।
ਤੋਰੋ ਫਿਰ ਇਹਨੂੰ ਇੱਕ ਵਾਰੀ।
ਇਹ ਥੋੜਾ ਕਿਤੇ ਭੁੜਕੀ ਜਾਣਾ। ਇੱਧਰ ਦੇਖੋ ਸਫਾਈਆ ਸਫੂਈਆ ਵੇਖੋ ਥਾਣਾ ਦੀ, ਬੜੀ ਠੰਡੀ ਠੰਡੀਆਂ ਗਾਵਾਂ, ਕੋਈ ਨਹੀਂ ਬਾਬਾ ਜੀ ਭੁੜਕਣ ਵਾਲੀ ਵੀ।
ਠੰਡੀ ਸੀ ਲਿਆ ਕੇ ਤੋਰੋ ਫਿਰ ਇੱਕ ਵਾਰੀ ਇਹਨੂੰ।
ਕੋਈ ਵੀਰ ਚੋਵੇ, ਕੋਈ ਭੈਣ ਚੋਵੇ, ਕੋਈ ਬਾਬਾ ਜੀ। ਬਾਕੀ ਹੈਗੀ ਇਹ ਵੀ ਜਰਸੀ ਚ ਆ ਜਾਂਦੀ ਹੈ।
ਠੀਕ ਹੈ, ਦੋਵਾਂ ਮਗਰ ਹੀ ਜਰਸੀ ਵੱਛੀਆਂ ਵਾਂ।
ਹਾਂਜੀ
ਬਾਕੀ ਦੁੱਧ ਦੀਆਂ ਆਪਣੀ ਚਵਾਈ ਕਰਕੇ ਖੜੋ।
ਬਾਬਾ ਜੀ, ਉਹਨਾਂ ਨੂੰ ਸਾਂਭੀਆਂ ਸੁੰਭੀਆਂ ਨਹੀਂ ਆ,
ਹਾਂ ਵੀ ਥੋੜੀ ਜਿਹੀ ਬੇਸਾਂਭੀ ਸੀ ਉਹਨਾਂ ਦੀ।
ਬੇਸਾਂਭ ਤੋਂ ਆਈ ਆ ਵਾ ਥੋੜੀ ਜਿਹੀ, ਕਿਤੇ ਸਾਂਭੀਆਂ ਸੁੰਭੀਆਂ ਗਈਆਂ ਨਾ, ਦੁੱਧ ਵੱਛੀ ਨੌ ਦਸ ਕਿਲੋ ਕਰ ਜੂ ਵਧੀਆ।
ਹਾਂਜੀ, ਤੇ ਮੁੱਲ ਇਹਦਾ
ਮੁੱਲ ਬਾਬਾ ਜੀ ਕਿੰਨੇ ਦੀ ਦੇ ਦਈਏ?
ਆ ਵੀ ਵੇਖੋ ਚਾਰੂ ਪੂਰੀ ਸਾਰਾ ਮਾਲ ਉਤਰਾ ਖਲੋਤਾ, ਦੋਵੇਂ ਖੁੱਲੇ ਜਿਹੇ ਮੂੰਹ ਨਹੀਂ ਪੁੱਟਣ ਦੀਆਂ।
ਜਾਇਜ਼ ਜਿਹਾ ਕਰੀਏ ਕਿ?
ਵੇਖੋ ਇੱਧਰ,
ਆਈਆਂ ਭੁੱਖ ਵਾਲੇ ਘਰੋਂ ਜੀ।
ਹਾਂਜੀ ਹਾਂਜੀ,
ਉਹ ਖਾਲੇ ਘਰੇ ਜੇ ਕਿ ਸਾਂਭ ਵਾਲੇ ਵੀਰ ਦੇ ਘਰੇ ਚਲ ਜੇ, ਦੁੱਧ ਚੰਗਾ ਚਵਾ ਜੂਗੀ ਆ।
ਬਾਕੀ ਸਾਰਾ ਮਾਲ ਉਤਰਾ ਖਲੋਤਾ ਵੇਲੋ, ਮੂੰਹ ਨਹੀਂ ਲਾ, ਇਹਨਾਂ ਦੋਵਾਂ ਨੇ ਮੂੰਹ ਨਹੀਂ ਪੁੱਟਿਆ ਖੁੱਲੀ ਜੀ।
ਠੀਕ ਆ।
ਹਾਂਜੀ,
ਕੱਲ ਦੀਆਂ ਹੀ ਆਈਆਂ ਸਾਡੇ ਕੋਲ।
ਤੇ ਕਿੰਨਾ ਇਹਦਾ ਨਿੱਕਾ ਜਿਹਾ ਮੁੱਲ?
ਪੱਚੀ ਹਜ਼ਾਰ ਦੀ ਦੇ ਦਈਏ,
ਅਭੀ ਪੰਜੀ ਹਜ਼ਾਰ ਦੀ ਦੇ ਦਈਏ।
ਪੰਜੀ ਹਜ਼ਾਰ ਜਾਇਜ਼ ਹੈ ਬਿਲਕੁਲ,
ਹਾਂਜੀ,
ਬਿਲਕੁਲ ਜਾਇਜ਼ ਆ। ਬਾਕੀ ਤੁਸੀਂ
ਬਿਲਕੁਲ ਜਾਇਜ਼ ਹੈ,
ਮਗਰ ਵੱਛੀ ਵੇਖੋ ਬੜੀ
ਦੱਸ ਦਿਓ ਜਿੱਥੇ ਦੇਣੀ।
ਬਿਲਕੁਲ ਜਾਇਜ਼। ਬਾਈ ਹਜ਼ਾਰ
ਦੇ ਦਾਂਗੇ ਹਰਪੀ ਜੀ,
ਅੱਛਾ, ਠੀਕ ਹੈ,
ਦੇ ਦਿਆਂਗੇ ਬਾਈ ਦੀ ਦੇ ਦਿਆਂਗੇ। ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮੋੜਨਾ ਹੀ ਨਹੀਂ,
ਦੇ
ਠੀਕ ਆ,
ਪਤਾ ਨਹੀਂ ਦੇ ਕਿੱਥੇ ਦੇਣੀ ਆ, ਪਰ ਵੈੜ ਵੇਖ ਕੇ ਸਫਾਈਆਂ ਸਫਾਈਆਂ ਤੇ ਸੀਲੀਆਂ ਸਾਲੀਆਂ ਵੇਖੋ ਕਿੰਨੀਆਂ ਲੱਗੀਆਂ ਇਹਨੂੰ ਵੀ।
ਦਾਂਗੇ ਬਾਈ ਯਾਰ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਆ, ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਬਾਬਾ ਜੀ ਨੌਂ ਕਿਲੋ ਦੁੱਧ ਜੀ ਜਿਹੜਾ ਹੈਗਾ।
ਇਹਦੇ ਕੋਲ ਨੌਂ ਲੀਟਰ ਆ।
ਹਰਪੀ ਜਿਹੜਾ ਹੈਗਾ ਆ ਦੋਵੇਂ ਇੱਕੋ ਘਰੋਂ ਆਈਆਂ ਏ, ਇਹਨਾਂ ਦੀਆਂ ਬੱਚੀਆਂ ਜੇ, ਇੱਕ ਇਹਦੀ ਬੱਚੀ
ਇੱਕੋ ਕਰਵਾਈਆ ਵੇਖੋ ਥਾਂ ਥੂਣ ਇਹਨੂੰ ਵੀ ਕਿੱਡਾ ਸਪੈਸ਼ਲ ਲੱਗਾ ਗਾਂ ਨੂੰ। ਇਧਰ ਦੇਖੋ, ਇਹ ਥੋੜਾ ਕਿਤੇ ਕਿ ਭੜਕ ਜਾਣਾ ਇਹਨਾਂ ਦੋਵਾਂ ਨੇ।
ਹਾਂ, ਦੇਖ ਸਕਦੇ ਜੀ।
ਆ ਵੇਖੋ।
ਠੀਕ ਹੈ, ਤੋਰੋ ਕਰੀ ਨਾ ਫਿਰ।
ਹਾਂਜੀ, ਇਹ ਵੀ ਬਾਬਾ ਜੀ ਥੋੜੀ ਜਰਸੀ।
ਠੰਡੀਆਂ ਸੀਲ ਆ ਜਿਹੜੀਆਂ।
ਬਾਬਾ ਇਹ ਕਿਸੇ ਦੀ ਮਜਬੂਰੀ ਕਰਕੇ ਕਿਸੇ ਨੇ ਗਾਵਾਂ ਵੇਚ ਗਿਆ ਵਾ।
ਆਈਆਂ ਲਾਗੋਂ ਤਾਂ ਦੱਸਦਾ ਕਿ ਜਿਹੜੇ ਕੋਈ ਲੈਣ ਭੈਣ ਭਰਾ ਲੈਣ ਵਾਲਾ ਉਹ ਨਾ ਮਗਰ ਘਰ ਵੀ ਕਰਾ ਦਾਂਗੇ।
ਠੀਕ ਆ,
ਹਾਂਜੀ, ਇਹਨਾਂ ਕੋਈ ਜ਼ਿਆਦਾ ਨਫੇ ਵਾਲੀ ਗੱਲ ਨਹੀਂ ਹੈਗੀ ਦੋਵਾਂ ਦੀ ਬਾਬਾ ਜੀ, ਕੋਈ ਜ਼ਿਆਦਾ ਪਾੜਾ ਨਹੀਂ ਰੱਖਿਆ ਵੀ।
ਠੀਕ ਆ,
ਇਹਦੀ ਵੱਛੀ ਆ ਬਾਬਾ ਜੀ।
ਠੀਕ ਆ।
ਹਾਂਜੀ,
ਚਲੋ ਲੈ ਜਾਓ ਫਿਰ।
ਬਾਕੀ ਹਰਪੀ ਜੀ ਜਿੰਨਾਂ ਕੋਲ ਲਈਆਂ ਵੀ ਵੀਡੀਓ ਵੇਂਦੇ ਹੋਣਗੇ, ਉਹਨਾਂ ਨੂੰ ਪਤਾ ਲੱਜੂ ਕੀ ਕੀ ਨਫਾ ਲਿਆ ਵਿੱਚੋਂ ਕਿਤੇ।
ਠੀਕ ਆ।
ਨਫਾ ਬਾਬਾ ਜੀ ਚ ਲੈਣਾ ਹੀ ਬਿਲਕੁਲ ਪੱਧਰਾ ਜਿਹੜਾ ਵਾ ਕਿ ਨਾ ਮਾਤਰ
ਚਲੋ ਕਿਸੇ ਦੇ ਮਜਬੂਰੀ ਦਾ
ਮਜਬੂਰੀ ਦਾ ਨਹੀਂ
ਵਾਲੀ ਗੱਲ
ਵੀ ਫਾਇਦਾ ਨਹੀਂ
ਹਰਪੀ
ਹੀ ਏ।
ਚੁੱਕਣਾ ਚਾਹੀਦਾ।
ਜੀ, ਗੱਲ ਸੁਣ, ਵੇਖੋ ਹਰਪੀ ਜੀ, ਪੈਸਾ ਰੋਜ਼ ਕਮਾਈਦਾ ਪਰ ਕਿਸੇ ਦੀ ਮਜਬੂਰੀ ਨਹੀਂ ਕਮਾਉਣੀ।
ਹਾਂਜੀ, ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ ਆਪਾਂ ਨੂੰ।
ਹਾਂ,
ਹਾਂਜੀ, ਬਾਕੀ ਇਹ ਦੇ ਦਈਏ ਬਾਬਾ ਜੀ ਸਤਾਈ ਹਜ਼ਾਰ ਦੀ,
ਤੇ ਇਹਦਾ ਫਿਰ ਮੁੱਲ ਸਤਾਈ ਦੇ ਦੇਣੀ ਜੇ
ਪੂਰੇ ਪੰਜੀ ਦੇ ਦਈਏ,
ਸਤਾਈ ਦੀ ਦੇ ਦਈਏ।
ਕਿ ਯਾਰ ਛੱਡ ਦਈਏ ਵਿੱਚ ਹੋਰ?
ਹਜ਼ਾਰ ਛੱਡ ਦਾਂਗੇ ਹਰ।
ਚਲੋ ਹਜ਼ਾਰ ਛੱਡ ਦਾਂਗੇ। ਬਾਕੀ ਇਹਨਾਂ ਕੋਈ ਜ਼ਿਆਦਾ ਨਹੀਂ ਪਾੜਾ ਹੈਗਾ ਵੈੜਾ, ਥਾਂ ਥੂਣ ਚੱਡੇ ਵਾਲੀਆਂ ਪੂਰੀਆਂ ਦੋਵੇਂ ਵੈੜਾ ਵੇ।
ਠੀਕ ਆ,
ਇਹ ਥੋੜਾ ਕੋਈ ਭੁੜਕਣ ਵਾਲੀ ਅਗਰ ਲੱਤ ਲੱਤ ਮਾਰ ਜੂਗੇ ਦੋਵੇਂ ਵੈੜਾ।
ਬਾਕੀ ਹਰਪੀ ਕੋਈ ਫੋਨ ਭੈਣ ਭਰਾ ਲਾ ਲੇ, ਕਰ ਦਾਂਗੇ ਮੌਕੇ ਤੇ।
ਕੋਈ ਵੀਰ ਭਰਾ ਫੋਨ ਵਾਲੇ ਦੇ ਹੀ ਦੇਣੀਆਂ, ਭਾਵੇਂ ਥਾਵੇਂ ਸੋਵੇਂ ਕਰਕੇ ਦੇ ਦਈਏ, ਦੇ ਦਾਂਗੇ।
ਖੁੱਲੇ ਮੱਦ। ਠੀਕ ਹੈ, ਮੋੜਨਾ ਨਹੀਂ ਕਿਸੇ ਨੂੰ ਕਿ।
ਮੋੜਨਾ ਨਹੀਂ ਯਾਰ ਕਿ ਵੀਰ ਭਰਾ ਨੂੰ ਬਾਬਾ ਜੀ। ਚਲੋ ਕੋਈ ਜਾ ਕੇ ਸਾਂਭੂਗਾ ਨਾ ਦੋ ਦੋਵੇਂ ਗਾਵਾਂ ਜ਼ਿਆਦਾ ਜਾ ਕੇ
ਅੱਛਾ
ਹਰਪੀ ਜੀ ਉਹਨਾਂ ਵਾਲੇ ਘਰੋਂ ਤੇ ਉਧਰ ਹੀ ਮੁੱਲ ਹੋ ਗਿਆ ਸਾਡੇ ਹੁੰਦੇ,
ਵੀਹ ਕਿਲੋ ਦੁੱਧ ਕਰ ਜੂਗੀ।
ਅੱਛਾ,
ਹਾਂਜੀ,
ਜਦੋਂ ਦੋਵੇਂ ਲੱਦ ਲੈਂਦੀਆਂ ਭਰੇ ਤੇ ਨਹੀਂ ਅਸੀਂ, ਉਹਨਾਂ ਨੇ ਉਧਰੋਂ ਡੱਬਾ ਫੜ ਲਿਆ, ਅਗਲੇ ਕੋਈ
ਠੀਕ ਆ।
ਉਹਨਾਂ ਨੇ ਉਦੋਂ ਦਾ ਡੱਬਾ ਫੜਿਆ ਬਾਬਾ ਜੀ।
ਮਜਬੂਰੀ ਸੀ।
ਇਹੋ ਦੋ ਗਾਵਾਂ ਦੋਵੇਂ ਹੀ ਲੈ ਲਈ ਆ।
ਹਾਂਜੀ, ਠੀਕ ਆ।
ਉਹਨਾਂ ਦੀ ਕੋਈ ਮਜਬੂਰੀ ਜ਼ਿਆਦੀ ਸੀ ਕਿ ਵਿਚਾਰਿਆਂ ਦੀ ਸੀ, ਕਹਿੰਦੇ ਇੱਕ ਦੇ ਦੋ, ਆਂਦੇ ਨਹੀਂ ਲੋੜ ਪੈਸਿਆਂ ਦੀ।
ਚਲੋ ਆਹ ਤੋਕੜਾ ਕੱਢਣਾ ਗਈਆਂ ਜੇ।
ਹਾਂਜੀ, ਆਰ ਤੋਕੜ ਗੱਭਣ ਬਾਬਾ ਜੀ ਆਪਣੇ ਚੈਨਲ ਤੇ ਵੈੜ ਵੇਖ ਕੇ ਗਈ ਹੈ।
ਹਰਪੀ ਜੀ ਆਪਾਂ ਵੇਚੀ ਜੇ।
ਅੱਛਾ,
ਹਾਂਜੀ, ਇਹ ਪਿਛਲੇ ਅੱਜ ਨਾ ਦਿਨਾਂ 'ਚ ਵੇਚੀ ਸੀ, ਇਹ ਸੱਜਰ ਸੱਜਰ ਵੇਚੀ ਜੇ।
ਉਦੋਂ ਸੱਜਰ ਸੀ। ਠੀਕ ਆ।
ਹਰਪੀ ਜੀ ਐਟਾਂ ਤੋਂ ਸੱਤਾਂ ਮਹੀਨਿਆਂ ਦੀ ਹੋਊਗੀ ਗੱਭਣ,
ਅੱਛਾ,
ਇੱਧਰ ਦੇਖੋ ਥਾਣ ਥੂਣ ਵੇਖੋ,
ਚੈੱਕ ਪਾਸ, ਦੋ ਚਾਰ ਦਿਨ ਵੱਧ ਹੋਣ, ਦੋ ਚਾਰ ਦਿਨ ਘੱਟ ਹੋਣ।
ਠੀਕ ਆ, ਠੀਕ ਆ, ਸੱਤਾਂ ਦੇ ਲਾਗੇ ਆ।
ਹਾਂ ਹਾਂਜੀ, ਬਾਕੀ ਲਿਖੀ ਡੇਟ ਉਹਨਾਂ ਕੋਲ ਹੈਗੀ ਜੇ।
ਥਾਣ ਵੇਖੋ ਕਿੱਡਾ ਸਪੈਸ਼ਲ ਆ। ਇੱਧਰ ਦੇਖੋ,
ਠੀਕ ਆ,
ਹਰਪੀ ਸੱਜਣਾ ਜਿਨ੍ਹਾਂ ਦਾ ਇੱਧਰ ਦੇਖੋ,
ਇਹ ਥੋੜਾ ਕਿਤੇ ਇਹਨਾਂ ਹੀ ਬਾਬਾ ਜੀ ਭੜਕ ਜਾਣਾ। ਇੱਧਰ ਦੇਖੋ, ਦੋਵੇਂ ਦੋਵੇਂ ਬੰਨੇ ਬਹਿ ਕੇ ਚੋਣ ਵਾਲੀਆਂ ਵਾ
ਠੀਕ। ਤੇ ਦੁੱਧ ਕਿੰਨਾ ਇਹਦੇ ਕੋਲ
ਹਰਪੀ ਐਟਾਂ ਦੁੱਧ ਦਸ ਕਿਲੋ ਹੋਊਗਾ ਜਿਹੜਾ ਚਵਾ ਦੇਣਾ ਆਪਣੇ ਘਰੋਂ
ਹੈਗਾ? ਦੁੱਧ ਦਸ ਕਿੱਲੋ।
ਬਾਬਾ ਜੀ।
ਸੱਤਾਂ ਮਹੀਨੇ ਗੱਭਣ ਥੱਲੇ
ਵੇਖ ਲਓ,
ਅਠਾਰਾਂ ਕਿਲੋ
ਅਠਾਰਾਂ ਕਿਲੋ ਦੁੱਧ ਆਪਾਂ ਆਪਣੇ ਘਰੋਂ ਚਵਾ ਕੇ ਦਿੱਤਾ ਵਾ।
ਆਪਣੇ
ਚੋ ਕੇ ਖੜਨੀ ਅਗਲੇ
ਇਹ
ਵੀਡੀਓ ਤੱਕ
ਵੀਰ ਨੇ,
ਵਧੀਆ ਡੇਅਰੀ ਫਾਰਮ 'ਚ ਵੀ ਵੀਡੀਓ ਪਈ ਇਸੇ ਗਾਂ ਦੀ।
ਤੇ ਦੁੱਧ ਚੋ ਕੇ ਖੜਨਾ ਕਿਸੇ ਨੇ ਦਸ ਕਿੱਲੋ।
ਹਰਪੀ ਭਾਵੇਂ ਤਿੰਨ ਟਾਈਮ ਚੋ ਕੇ ਲੈ ਜਾਣਾ।
ਦੋ ਡੰਗ ਚੋਗੇ ਖੜੇ ਵੀਰ ਭਰਾ, ਦੋ ਡੰਗ।
ਵੇਖੋ ਕਿਤੇ ਘੱਟ ਨਾ ਨਿਕਲ ਆਵੇ ਬਾਅਦ ਚੋਂ।
ਇੱਧਰ ਦੇਖੋ ਨਾ, ਇੱਧਰ ਦੇਖੋ ਚੱਡਾ ਦੇ ਵੇਖੋ ਗਾਂ ਕਿੱਧਰ ਕਿੱਧਰ ਲੱਗਾ। ਇੱਧਰ ਦੇਖੋ ਹੁਣ,
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨਾ।
ਬਾਕੀ ਸੋਹਣੀ ਥਾਣੀ ਵੇਖੋ ਕਿੰਨੀ। ਇੱਧਰ ਦੇਖੋ ਮੂੰਹ ਵੇਖੋ ਕਿੱਡਾ ਸੋਹਣਾ ਲੱਗਾ, ਨਿਗਾਹ ਜਿਹਾ ਮੂੰਹ, ਜਰਸੀ ਵਾਲਾ ਮੂੰਹ ਲੱਗਾ ਵਾ ਬਾਬਾ ਜੀ।
ਇਹਨੇ ਸੱਜਰ ਨੇ ਕਿੰਨਾ ਚਵਾਇਆ ਦੁੱਧ?
ਅਭੀ ਅਠਾਰਾਂ ਕਿਲੋ ਆਪਣੇ ਘਰੋਂ ਵਧੀਆ ਡੇਅਰੀ ਫਾਰਮ ਤੁਹਾਡੇ ਚੈਨਲ ਤੇ ਵੇਚੀ ਆ।
ਅਠਾਰਾਂ ਕਿਲੋ ਦੁੱਧ ਚਵਾ ਕੇ ਗਈ ਆ,
ਠੀਕ ਆ,
ਵੀਡੀਓ ਤੱਕ ਵਿਖਾ ਸਕਦੇ ਆਪਾਂ ਤੇ, ਇੰਨਾ ਪ੍ਰੂਫ ਹੈਗਾ ਜੀ ਆਪਣੇ ਕੋਲ।
ਚਲੋ ਠੀਕ ਆ ਫਿਰ।
ਆਵੇ ਅੱਗੇ ਅੱਗੋਂ ਥਾਂ ਤੁਹਾਨੂੰ ਖਾਓ ਕਿੱਡਾ ਸਪੈਸ਼ਲ ਲੱਗਾ ਵੇਖੋ।
ਚਲੋ ਲੈ ਜਾ ਫਿਰ।
ਇਹ ਬਾਬਾ ਜੀ ਕਿਸੇ ਵੀਰ ਭਰਾ ਨੂੰ ਡੇਢ ਮਹੀਨਾ ਸਾਂਭਣੀ ਪਊਗੀ।
ਠੀਕ ਆ।
ਡੇਢ ਮਹੀਨੇ 'ਚ ਵੀ ਹਲੇ ਮਹੀਨਾ ਗਾਂ ਦੁੱਧ ਦੇ ਜੂ, ਡੇਢ ਮਹੀਨੇ 'ਚ ਵੀ ਗਾਂ ਹਲੇ ਮਹੀਨਾ ਦੁੱਧ ਦੇ ਜੂ।
ਹਰਪੀ ਜੀ ਤੁਸੀਂ ਸੁਣੇ ਦਸ ਕਿਲੋ ਤੋਂ ਡਰਾਈ ਕਰਨ ਦਾ ਟਾਈਮ ਲੱਗਣਾ।
ਇੱਧਰ ਦੇਖੋ,
ਤੇ ਮੁੱਲ ਫਿਰ ਇਹਦਾ
ਹਾਈ ਵੀ ਦੇ ਦੀ ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੀ। ਤੇ ਕੀ ਕਰ
ਸੱਜਣਾ ਜਿੰਨਾ ਦੁੱਧ ਦੇਣ ਦੀ ਗਾੜੀ ਫੇਰ ਗਾੜੀ ਮਹੀਨਾ ਦਾ ਡੇਢ ਰਹਿ ਗਿਆ, ਦੋ ਡੇਢ ਦੋ ਦੋ ਮਹੀਨੇ ਦੀ ਗਾਂ
ਆਸ ਹੁੰਦੀ ਆ ਬਾਬਾ ਜੀ, ਡੇਢ ਤੋਂ ਮਹੀਨਾ ਰਹਿ ਗਿਆ ਮਗਰ।
ਜਾਇਜ਼ ਜੀ ਗੱਲ ਕਰੀਏ, ਮੁਕਾਈਏ ਫਿਰ, ਜਿਹੜੇ
ਬਿਲਕੁਲ ਤਾਜੀ ਹੋ ਜੂਗੀ।
ਤੁਸੀਂ ਦੱਸਣਾ ਜਾਇਜ਼ ਜੀ ਗੱਲ ਤੁਸੀਂ ਕਰਦੇ ਨਹੀਂ ਜੋ ਕਰਤਾਗੇ।
ਕਿੰਨੇ ਦੇ ਕਿਹਾ ਜੇ ਤੁਸੀਂ?
ਅਠਾਈ ਹਜ਼ਾਰ ਆਖਿਆ ਜੀ ਆਪਾਂ ਤੇ
ਅਠਾਈ ਹਜ਼ਾਰ ਦੀ ਦੇ ਦਈਏ।
ਨਹੀਂ ਫਿਰ ਅਠਾਈ ਤੇ ਥੋੜਾ ਜਿਹਾ ਜ਼ਿਆਦਾ ਜੇ
ਬਿਲਕੁਲ ਜਾਇਜ਼ ਜੇ। ਇੱਧਰ ਦੇਖੋ, ਇਹ ਚੀਜ਼ਾਂ ਨਹੀਂ ਲੱਭਦੀਆਂ। ਇੱਧਰ ਦੇਖੋ, ਭਾਵੇਂ ਇਦਾਂ ਜਿੰਨੀ ਵਾਰ ਮਰਜ਼ੀ ਬੈ ਉਧਰੋਂ ਚਾਹ ਧਰ ਲਓ, ਉਧਰ ਸਾਡੀਆਂ ਗਾਵਾਂ ਥੱਲੇ ਬਹਿ ਜਾਓ, ਜਿੱਦਾਂ ਮਰਜ਼ੀ।
ਇਹ। ਠੀਕ ਆ।
ਕੋਈ ਵੀਰ ਭਰਾ ਕੋਈ ਗਾਂ ਬਿਨਾਂ ਵੰਗੇ ਤੋਂ, ਹਰ ਕੋਈ ਗਾਂ ਬਿਨਾਂ ਵੰਗੇ ਤੋਂ ਚੋਣੀ ਆ।
ਤੇ ਇੱਕੋ ਗੱਲ ਕਰੀਏ ਫਿਰ
ਹਾਂਜੀ
ਤੁਸੀਂ ਕਰ ਦੋ ਜੋ ਕਰਦੇ ਨਹੀਂ।
ਪੂਰੇ ਪੰਜੀ ਦੀ।
ਚਲੋ ਦੇ ਦਾਂਗੇ, ਕੋਈ ਵੀਰ ਭਰਾ ਫੋਨ
ਵੇਖ ਲਓ
ਠੀਕ ਆ ਜੱਗੇ ਭਾਜੀ?
ਲਾਵੇ ਮੋੜ ਦੇ।
ਕੋਈ ਦੇ ਦਾਂਗਾ ਹਰਪੀ ਜੀ। ਵੇਖ ਲਓ ਉਹਨਾਂ ਦਾ ਮੂੰਹ ਹਜੇ ਤੱਕ ਨਹੀਂ ਪੁੱਟਿਆ, ਇੰਨੀਆਂ ਭੁੱਖ
ਠੀਕ ਆ,
ਇਹ ਨਾ ਕਿਤੇ ਕਹਦੇ ਝੂਠ ਮਾਰਦੇ ਆ,
ਦੀਆਂ।
ਠੀਕ ਆ।
ਵੰਡ ਵੁੰਡ ਪਿਆ ਗਾਵਾਂ ਨੀ, ਗਾਵਾਂ ਦੁੱਧ ਚੰਗਾ ਕਰ ਜੂਗੀ ਆ।
ਤੇ ਆ ਵੀ ਚੈੱਕ ਪਾਸ ਚ
ਤੇ ਬਾਬਾ ਜੀ ਸਾਢੇ ਤਿੰਨ ਨਾਲ ਚੌਵਾਂ ਮਹੀਨੇ ਦੇ ਵਿੱਚ ਗਾਂ ਜੇ।
ਇਹਦੇ ਸਿੰਗ ਵੱਡੇ ਆ ਹਨਾ?
ਸਾਢੇ ਤਿੰਨ ਮਹੀਨੇ ਲੱਗ ਆ ਸਿੰਘ ਵੱਡੇ
ਇਹ ਸਿੰਘ ਮਗਰਲੇ ਘਰੋਂ ਲੈਣ, ਪਤਾ ਨਹੀਂ ਅਸੀਂ ਲੈਣ ਗਏ ਆ, ਉਹ ਜਾਂਦਾ ਨੂੰ ਦਿਓ ਦੂਓ ਦੂ ਡਏ ਸੀ ਤੇ ਮਹਾਂ ਜ਼ਿਆਦਾ ਤਾਪ ਖੱਟਣ ਡੇ ਰਹਿਣ ਦੋ।
ਅੱਛਾ ਅੱਛਾ,
ਐਡੇ ਐਡੇ ਜੀ ਵੇਖ ਲਓ।
ਠੀਕ, ਥੋੜੇ ਨਿੱਕੇ ਨਿੱਕੇ ਹੀ ਆ ਜਿਹੜੇ।
ਹਾਂ ਹਾਂਜੀ ਹਾਂਜੀ।
ਹਾਂਜੀ
ਠੀਕ ਆ। ਤੇ ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂ ਵੀ ਸਾਢੇ ਤਿੰਨ ਮਹੀਨੇ ਦੀ।
ਇਹ ਸਾਢੇ ਤਿੰਨਾਂ ਤੋਂ ਚੌਵਾਂ ਮਹੀਨੇ ਦੇ,
ਚਾਰ ਮਹੀਨੇ ਦੇ ਲੱਗੇ ਆ।
ਸਾਢੇ ਤਿੰਨ ਤੇ ਚੌਵਾਂ ਦੇ ਵਿੱਚ ਜੀ।
ਅੱਛਾ, ਸਾਢੇ ਤਿੰਨਾਂ ਚੌਂ ਦੇ ਵਿੱਚ।
ਹਾਂਜੀ ਵਿੱਚ ਜੀ। ਹਾਂਜੀ
ਠੀਕ ਆ। ਤੇ ਦੁੱਧ ਕਿੰਨਾ?
ਬਾਕੀ ਕੋ ਆਪਣੀ ਤਸੱਲੀ ਕਰਾ ਕੇ ਲੈ ਜੇ।
ਦੁੱਧ ਬਾਬਾ ਜੀ ਚਾਰ ਕਿਲੋ ਜਿਹੜਾ ਹੈਗਾ ਚਿੱਟਾ ਦੁੱਧ ਹੋਊਗਾ।
ਤੋਰੋ ਫਿਰ। ਅੱਛਾ ਅੱਛਾ, ਮੱਝਾਂ ਵਰਗਾ ਦੁੱਧ ਕੇ ਸੰਗਣਾ।
ਜੇ ਖੱਟਾ ਦੁੱਧ ਹੋਵੇ ਇੱਥੇ ਵੀਰ ਭਰਾ ਗਾਂ ਛੱਡ ਜੇ। ਮੱਝਾਂ ਵਰਗਾ ਦੁੱਧ ਹੋਵੇ ਤੇ ਲੈ ਜੇ, ਤੇ ਚਾਰ ਕਿਲੋ ਹੋਵੇ ਲੈ ਜੇ, ਜੇ ਖੱਟਾ ਹੋਵੇ ਤਾਂ ਵੀ ਛੱਡ ਜੇਗਾ।
ਤੋਰੋ ਫਿਰ ਇਹਨੂੰ।
ਜੇ ਖੱਟਾ ਦੁੱਧ ਹੋਵੇ ਗਾਂ ਫ੍ਰੀ ਦੇ ਦਾਂਗੇ ਬਾਬਾ ਜੀ, ਇੰਨੀ ਗਰੰਟੀ ਆ।
ਅੱਛਾ, ਠੀਕ ਆ।
ਐ ਚਿੱਟਾ ਮਈਆਂ ਵਰਗਾ ਦੁੱਧ ਆ
ਬਾਕੀ ਇਹ ਵੀ ਕਿਸੇ ਦਾ ਘਰ ਦਾ ਚਾਹ ਪਾਣੀ ਦਾ ਵੀ ਸਾਰੀ ਜਾਊਗੀ ਤੇ ਗਾਂ ਵੀ ਗਾਂ।
ਤੇ ਗਾਂ ਫੇਰ ਆਸ ਹੁੰਦੀ ਆ।
ਤੇ ਉਤਰਾ ਠੰਡੀ ਸੀਲ ਆ।
ਬੜੀ ਠੰਡੀ ਸੀ ਬਾਬਾ ਜੀ, ਜਨਾਨੀਆਂ ਨੇ ਚੋਣੀ ਬਿਨਾਂ ਵੰਗੇ ਤੋਂ। ਇਹ ਨਹੀਂ ਆ ਵੇਖੋ, ਕੋਈ ਭੁੜਕਣ ਵਾਲੀ ਨਹੀਂ ਹੈ। ਇਹ ਵੀ ਅੱਜ ਹੀ ਥੋੜਾ ਡਰਦੀ ਆ।
ਤੇ ਇਹਦਾ ਮੁੱਲ ਫਿਰ
ਦੇ ਦੇ ਬਾਬਾ ਜੀ ਸਤਾਰਾਂ ਹਜ਼ਾਰ ਦੀ
ਸਤਾਰਾਂ ਦੀ ਦੇਣੀ ਜੇ
ਠੋਕੜ ਕੇ ਬਣ ਜੇ।
ਕਿ ਜੇ ਅੱਜ ਹੀ ਕਰੀਏ ਥੋੜੀ ਘੋਰ?
ਕਰ ਲਓ ਜਾਇਜ਼ ਜੀ।
ਤੁਸੀਂ ਕਰ ਦੋ ਜੱਜ ਜੋ ਕਰਨਾ, ਤੁਹਾਡਾ ਕਹਿਣਾ ਪਤਾ ਨਾ ਮੋੜ ਦੇਣਾ।
ਚਾਰ ਹਜ਼ਾਰ ਹੀ ਛੱਡੀਏ ਇਹਦਾ।
ਤੇਰਾਂ ਰਹਿ ਗਿਆ
ਤੇਰਾਂ ਰਹਿ ਗਿਆ।
ਤੇਰਾਂ।
ਬਸ ਹੁਣ ਜੋ ਛੋਟ ਹੀ ਹੋਣੀ ਜੀ ਭਾਜੀ।
ਇਹ ਚ ਛੋੜ ਹੀ ਜੇ,
ਅੱਛਾ, ਛੋਟ ਹੀ ਆ।
ਹਾਂਜੀ ਛੋਟ ਹੀ ਹੁਣ ਹੁਣ ਹਾਂ ਨਾ ਦੀਆਂ
ਖੁਸ਼ੀ ਨਾਲ ਜਿੰਨੀ ਕਰਦੀ ਹੈ।
ਅੱਛਾ,
ਗੱਲਾਂ ਜੀ।
ਹਾਂ ਨਾ ਇਹ ਚ ਹਾਂ ਨਾ ਇਹ ਚ ਨਹੀਂ ਕੋਈ ਜ਼ਿਆਦਾ ਫਰਕ ਹੈਗਾ ਵੀ।
ਹਾਂਜੀ
ਇਹ ਤਾਂ ਤੁਹਾਡਾ ਹੀ ਆਖਿਆ ਮੋੜ ਮੋੜ ਨਹੀਂ ਸਕਦੇ, ਇਹ ਜੋ ਨਫੇ ਵਾਲੀ ਗੱਲ ਨਹੀਂ ਰਹੀ ਕੋਈ।
ਠੀਕ ਆ, ਠੀਕ ਠੀਕ ਆ,
ਹਾਂਜੀ ਤੁਹਾਨੂੰ ਪਤਾ ਤੋਕੜ ਗੱਭਣ ਕੌਣ ਦੇ ਦੂਗਾ ਨੂੰ ਵੀ।
ਠੀਕ ਆ।
ਹਾਂਜੀ
ਤੇਰਾਂ ਹਜ਼ਾਰ ਦੀ ਜਿਹੜੀ ਹੋ ਗਈ ਫਿਰ ਇਹ।
ਤੇਰਾਂ ਹਜ਼ਾਰ ਦੀ ਦੇ ਦਿਆਂਗੇ। ਇਹ ਚ ਕੋਈ ਵੀਰ ਭਰਾ ਜ਼ਿਆਦਾ ਖਿੱਚੇ ਖਿੱਚੇ ਨਾ, ਜੋ ਤੁਸੀਂ ਮੁੱਲ ਕਰਤਾ ਜਾਇਜ਼ ਹੀ ਕਰਤਾ ਬਿਲਕੁਲ।
ਤੇ ਹੁਣ
ਤੇ ਬਾਕੀ ਇਹ ਥੋੜਾ ਵੀ ਲੱਸੀ ਲੁੱਸੀ ਆ ਵੇਖੋ ਫੋਰਨ ਆ ਗਈ ਗਾਂ।
ਨਹੀਂ, ਰਾਜੀ ਰੋਜੀ ਤੇ ਪੂਰੀ ਆ, ਚਲੋ ਜਿੰਨੇ ਜੋਗੀ ਹੈਗੀ ਉਸ ਹਿਸਾਬ ਨਾਲ ਠੀਕ ਆ।
ਹਾਂਜੀ ਹਾਂਜੀ
ਤੇ ਆ ਗਈ ਜਿਹੜੀ
ਇੱਧਰ ਦੇਖੋ, ਵੇਖੋ ਵੱਡਾ ਟਰੱਕ ਹੀ ਆ ਗਿਆ।
ਇੱਧਰ ਦੇਖੋ ਬਾਈ ਕਿੱਡੀ ਗਾਂ ਵਾ, ਥੱਲਿਓ ਵੇਖੋ ਸਫਾਈਆਂ ਸਫਾਈਆਂ ਇੱਧਰ ਸੱਜਰਾਂ ਨੂੰ ਵੱਧ ਗਏ ਆ।
ਤੇ ਇਹਦੇ ਕੋਲ ਕਿੰਨਾ ਦੁੱਧ?
ਦੁੱਧ ਬਾਬਾ ਜੀ ਇਹਦੇ ਕੋਲ ਸੱਤ ਕਿਲੋ ਹੋਊਗਾ, ਛੇ।
ਪਰ ਜਿੰਨੇ ਵੀਹ ਬਾਈ ਕਿਲੋ ਦੁੱਧ ਚਵਾਈ ਆ।
ਅੱਛਾ,
ਹਾਂਜੀ, ਬੈਠਾ
ਹਾਂਜੀ,
ਤੋਰੋ ਫਿਰ ਇਹਨੂੰ ਤੇ ਚੈੱਕ ਪਾਸ ਨਹੀਂ।
ਵੀ ਦੋ ਮਹੀਨੇ ਦੀ ਬਣੀ ਵੀ ਜੇ, ਤੇ ਪਰ ਅਸੀਂ ਨਹੀਂ ਚੈੱਕ ਕਰਾਈ।
ਆਪਾਂ ਨੇ ਚੈੱਕ ਕਰਾਈ, ਐਵੇਂ ਝੂਠ ਨਹੀਂ ਮਾਰਦਾ।
ਹਾਂਜੀ, ਗਾੜੀ
ਅੱਛਾ
ਬਾਕੀ ਕੋਈ ਵੀਰ ਭਰਾ ਅੱਗੇ ਖੜ ਅੱਗੇ ਕੋਈ ਵੀਰ ਭਰਾ ਉਹ ਆਂਦੇ ਦਵਾਈ ਭਰਾ ਕੇ ਐ ਸਾਫ਼ ਕਰਾ ਕੇ ਫੇਰ ਗਾਂ ਬਣਵਾ ਬਣਵਾਇਆ ਵਾ,
ਆਸਵੰਦੀ ਹੈਗੀ ਜੇ।
ਠੀਕ ਹੈ,
ਬਣਵਾਈ ਵੀ ਆਂਦੇ ਬੋਲ ਕੋਲ ਗਾਂ ਸੌ ਪਰਸੈਂਟ ਗਾਂ ਖਲੋਊਗੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਬਾਕੀ ਇਹ ਥੋੜਾ ਇਹ ਵੀ ਕਿਤੇ ਭੜਕ ਜਾਣੀ ਆ, ਇਧਰ ਕੋ ਬਿਨਾਂ ਬੱਚੇ ਉਹਦੇ ਏਦਾਂ ਹੀ ਬਹਿ ਜਾਣਾ ਦੋਵਾਂ ਨੇ।
ਚਲੋ ਠੀਕ ਆ, ਠੀਕ ਆ, ਤੋਰ ਦੋ ਫਿਰ।
ਹਾਂਜੀ, ਇੱਧਰ ਦੇਖੋ,
ਉਹ ਥਾਣ
ਗੱਬਾ ਨਿਕਲ ਆਵੇ ਬਾਬਾ ਜੀ ਗਾਂ ਕਿਸੇ ਦੀ ਤੇ ਕਿੱਡੀ ਰਕਮ ਦੀ ਗਾਂ ਵਾ ਇਹ ਥੋੜਾ ਫਿਰ ਉੱਥੇ ਕਿਤੇ ਖੁਰਲੀ ਤੇ ਆ।
ਹਾਂਜੀ ਹਾਂਜੀ ਹਾਂਜੀ।
ਥਾਣ ਵੇਖੋ, ਅੱਗੋਂ ਥਾਣੋਂ ਖਾਓ ਗਾੜੀ ਹੈਪੀ।
ਇੱਧਰ ਦੇਖੋ, ਥਾਂ ਥੁਣ ਖਾਓ, ਅੱਗੋਂ ਕਿੱਡਾ ਸਪੈਸ਼ਲ ਲੱਗਾ ਵਾ। ਆ ਵੇਖੋ ਥਾਂ ਥੁਣ ਕਿੱਡੇ ਸਪੈਸ਼ਲ ਲੱਗਿਆ, ਆਖਿਰ ਦੋ ਦੋ ਧਾਰਾਂ ਮਾਰ ਦਿੰਦੇ ਆ।
ਹਾਂ, ਦੇਖ ਸਕਦੇ ਜੀ, ਹੈਗੀ ਵੀ ਠੰਡੀ ਧੀਰੀ ਆ। ਚਲੋ
ਬੜੀਆਂ ਠੰਡੀਆਂ ਠੰਡੀਆਂ ਬਾਬਾ ਜੀ, ਗਾਂ ਨਹੀਂ ਕੋਈ ਭੁੜਕਣ ਵਾਲੀ।
ਠੀਕ ਆ, ਚਲੋ ਲੈ ਜਾ ਫਿਰ,
ਆ ਵੇਖੋ, ਇੱਕ ਚੱਡੇ ਦਾ ਇਹ ਥੋੜਾ ਕਿਤੇ ਇੱਧਰ ਦੇਖੋ ਬਾਅਦ ਘਾੜ ਆ ਕਿਸੇ ਬੰਨੇ ਵੀ ਜਿੰਨੀ ਐ ਪੱਧਰਾ ਚੱਡਾ ਵਾ, ਵੇਖੋ ਗਾਂ ਦਾ।
ਐ ਪੱਧਰਾ
ਤੋਰ ਦੋ ਫਿਰ।
ਬਾਕੀ ਇਹ ਵੀ ਜਰਸੀ ਕ੍ਰੋਸ ਚ ਆ ਜਾਂਦੀ, ਗਰਮੀ ਝੱਲਣ ਵਾਲੀ ਹੈ।
ਹਾਂਜੀ ਹਾਂਜੀ।
ਇਹ ਗੱਲ ਹੈ ਕਿ ਜਿੰਨੀਆਂ ਕਹਿ ਦੇ ਕੋਈ ਵੀ ਭਰਾ ਨਾਲ ਜਾ
ਤੇ ਇਹਦਾ ਫਿਰ ਮੁੱਲ
ਦੇ ਦਈਏ ਵੀ ਸਤਾਰਾਂ ਹਜ਼ਾਰ ਦੀ।
ਸਤਾਰਾਂ ਹਜ਼ਾਰ ਦੇ ਥੋੜਾ ਜ਼ਿਆਦਾ ਨਹੀਂ ਮੰਗੀ ਜਾਂਦੇ ਜੇ ਇਹਦਾ?
ਨਹੀਂ ਨਹੀਂ, ਇੱਧਰ ਦੇਖੋ ਥੱਲੇ ਗਾਂ ਦਾ ਵੇਖੋ, ਸੱਜਣਾ ਨੂੰ ਵੱਧ ਕੇ ਆ ਗਾਂ ਥੱਲੇ ਉਹ।
ਵੰਚੜੀ 'ਚ ਵੀ ਇਹੋ ਜਿਹੇ ਰੇਟ ਹੁੰਦੇ ਪਏ ਆ, ਤੇ ਫੇਰ ਕਿੱਦਾਂ?
ਨਹੀਂ ਹੁੰਦੇ ਤੇ ਨਹੀਂ ਆ। ਪੰਦਰਾਂ ਹਜ਼ਾਰ ਦੀ ਦੇ ਦਾਂਗੇ ਹਰਪੀ ਜੀ।
ਅੱਛਾ, ਪੰਦਰਾਂ ਹਜ਼ਾਰ ਦੀ,
ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਹਾਂਜੀ,
ਤੇ ਉਹ ਚੋਂ ਵੀ ਕੋਈ ਹਜ਼ਾਰ ਖੰਡ ਛੱਡ ਦੋਗੇ?
ਫੋਨ ਲਾ ਵੀਰ ਭਰਾ, ਪਤਾ ਨਹੀਂ ਦੇ ਕਿੱਥੇ ਦੇਣੀ।
ਅੱਛਾ
ਚੌਦਾਂ ਹਜ਼ਾਰ ਦੀ ਦੇ ਦਾਂਗੇ।
ਚੌਦਾਂ ਹਜ਼ਾਰ ਦੇ ਦਾਂਗੇ, ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮੋੜ ਦੇਣੀ, ਪਤਾ ਨਹੀਂ ਦੇ ਹੀ ਕਿੱਥੇ ਦੇਣੀ ਆ।
ਠੀਕ ਆ। ਤੇ ਆਹ ਗਾਂ ਆ ਗਈ ਹੁਣ ਆਪਣੇ ਕੋਲ, ਇਹਦੇ ਕੋਲ ਦੁੱਧ ਕਿੰਨਾ ਜੀ?
ਬਾਬਾ ਜੀ ਚਾਰ ਤੋਂ ਪੰਜ ਕਿਲੋ ਲਾਓ
ਦੇ ਦਿੰਦੀ ਦੁੱਧ ਚਾਰ ਪੰਜ ਕਿੱਲੋ ਵੇ?
ਤੇ ਚਾਰ ਕਿਲੋ ਲਾਓ ਜਿਹੜਾ ਠੰਡਾ ਦੁੱਧ ਚਾਰ ਕਿਲੋ, ਬਿਲਕੁਲ ਐ ਠੰਡਾ ਦੁੱਧ।
ਠੀਕ ਆ।
ਤੇ ਬਾਕੀ ਸੋਹਣੀ ਥਾਣੀ ਬੜੀ ਆ ਵੀ ਬੈਠ, ਇਹਦਾ ਆਪਾਂ ਨਿੱਕਾ ਜਿਹਾ ਮੁੱਲ ਕਰਕੇ ਦੇ ਦੇ ਹੀ ਦੇਣੀ ਇਹਦੀ।
ਥਣ ਜਿਹੜਾ ਚਲੋ ਚੰਗਾ ਲੱਗਾ। ਬਾਕੀ ਇਹੋ ਜਿਹੀਆਂ ਗਾਵਾਂ ਦੇ ਦੁੱਧ ਤੇ ਇਹਦਾ ਵੀ ਸੰਘਣਾ ਹੋਣਾ ਵਾ।
ਐ ਚਿੱਟਾ ਦੁੱਧ ਬਾਬਾ ਜੀ ਗਾਵਾਂ ਦਾ।
ਬੜਾ ਬੜਾ ਹੈਪੀ ਜੀ।
ਬਾਕੀ ਇਹ ਆ ਵੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਹੈ, ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਹੋਵੇ ਇੱਥੋਂ।
ਹਾਂ ਤੁਹਾਨੂੰ ਬਾਬਾ ਜੀ ਇਹਨੂੰ ਬੜਾ ਚੰਗਾ ਲੱਗਾ ਵਾ।
ਜੇ ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲੈ
ਸੋਹਣੀ ਵੇਖੋ ਕਿੰਨੀ ਬੈਠ, ਸੁਣਾ ਵੇਖੋ ਕਿੰਨਾ ਵਾ।
ਲੈ ਜਾਓ। ਸੋਹਣੀ ਤੇ ਹੈ ਚਲੋ ਫਿਰ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਕਾਫੀ ਸੰਘਣਾ ਹੁੰਦਾ ਵਾ। ਜਿੰਨਾ ਘਰੇ ਚਲੋ ਚਾਹ ਪਾਣੀ ਲਈ ਖੜਨੀ ਹੈ, ਆਪਣੀ ਸਮਝਣਾ ਕੋਈ ਵੇਖ ਕੇ ਲੈ ਜਾ।
ਚਾਹ ਪਾਣੀ ਦਾ ਬਾਬਾ ਜੀ ਇਹ ਭਾਅ ਮੁੱਲ ਵੀ ਨਿੱਕਾ ਜਿਹਾ ਹੀ ਕਰ ਦੇਣਾ, ਦੇਣ ਲੈਣ ਵਾਲੀਆਂ ਗੱਲਾਂ ਹੀ ਹੈਗੇ।
ਕਿੰਨੇ ਕੁ ਦੇਣ ਲੈਣ ਵਾਲੀ ਗੱਲ ਕਰ ਦੇਣੀ ਇਹਦੀ?
ਗਿਆਰਾਂ ਹਜ਼ਾਰ ਦੇ ਦਈਏ।
ਗਿਆਰਾਂ ਹਜ਼ਾਰ ਦੀ ਕਿ ਦਸ ਤੋਂ ਅੰਦਰ ਲਿਆਈਏ ਇਹਨੂੰ?
ਹਾਂਜੀ,
ਨੌ ਹਜ਼ਾਰ ਦੀ ਦੇ ਦਾਂਗੇ ਹਰਪੀ ਜੀ।
ਹੀਟ 'ਚ ਵੀ ਆਈ ਹੈ, ਕੋਈ ਵੀਰ ਭਰਾ ਜਾ ਕੇ ਬਣਵਾ ਵੀ ਸਕਦਾ ਆਪਣੀ ਗੱਲ।
ਅੱਛਾ ਠੀਕ ਆ,
ਥੋੜਾ ਦੁੱਧੋਂ ਤਾਈਆਂ ਵੀ ਘਟੀ ਆ, ਤਾਈਆਂ ਚਾਰ ਕਿਲੋ ਦੱਸਿਆ ਆਪਾਂ, ਹੀਟ ਚ ਆਈਗਾ।
ਠੀਕ ਆ।
ਹਾਂਜੀ,
ਨਾ ਦੇਖ ਸਕਦੇ ਜੀ।
ਉਹ ਟੱਪਣ ਦੀ ਗਾਂ ਦਿੱਤੇ।
ਗਾਂ ਦੇ ਟੱਪਣ ਦੀ ਗਾਂ।
ਤੇ ਜੈਸ ਨੋ ਜਾਂ ਨੌ ਹਜ਼ਾਰ?
ਜੇ ਕੋਈ ਵੀਰ ਭਰਾ ਆਖੂਗਾ ਉਹ ਵੀ ਬਣਵਾ ਵੀ ਦੇਵਾਂਗੇ ਆਪਾਂ।
ਅੱਛਾ ਠੀਕ ਆ, ਚਲੋ ਭਰਾ ਦੇ ਇੱਕ ਤੁਸੀਂ।
ਠੀਕ ਆ, ਭਰਵਾ ਹੀ ਦਿੰਨੇ ਆ, ਚਲੋ ਕੋਈ ਡਾਕਟਰ ਨੂੰ ਫੋਨ ਕਰਕੇ ਭਰਵਾ ਹੀ ਦਿੰਨੇ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨੇ ਦੀ ਜੈਸ ਨੋ ਹੀ?
ਜੈਸ ਨੋ ਕਿੰਨੇ ਦੇ ਦਈਏ?
ਅਭੀ ਨੌ ਹਜ਼ਾਰ ਦੀ ਬਿਲਕੁਲ ਗਿਆ ਜਾ ਮੁੰਡੇ ਆਪਣੇ ਨਾਲ।
ਜੈਸ ਨੋ ਹੀ ਆ
ਹਾਂਜੀ
ਜੈਸ ਨੋ ਹੀ ਨੌ ਹਜ਼ਾਰ ਤੇ ਪੰਜ ਸੌ ਛੱਡ ਦਾਂਗੇ, ਚਲੋ ਸਾਢੇ ਅੱਠ ਦੀ ਦੇ ਦਾਂਗੇ।
ਕਿ ਹੈ ਕੋਈ ਕਸਰ? ਠੀਕ ਹੈ, ਚਲੋ
ਹਾਂਜੀ।
ਬਾਕੀ ਕੋਈ ਵੀਰ ਭਰਾ ਫੋਨ ਲਵੇ ਮੋੜਦੇ ਨਹੀਂ, ਜੇ ਕੋਈ ਵੀਰ ਭਰਾ ਜੋੜਾ ਜੋੜਾ ਵੀ ਲਊਗਾ, ਜੋੜਾ ਜੋੜਾ ਉਸ ਹਿਸਾਬ ਨਾਲ ਕਰ ਲਾਂਗੇ, ਮੋੜਨਾ ਨਹੀਂ।
ਠੀਕ ਹੈ। ਤੇ ਹੋਰ ਕੁਛ ਕਹਿਣਾ ਫਿਰ?
ਬਾਕੀ ਆਵੇ ਇੱਥੇ ਆ ਕੇ ਤਸੱਲੀ ਕਰਕੇ ਲੈ ਜੀ।
ਇੱਥੇ ਆ ਕੇ ਤਸੱਲੀ ਕਰੇ, ਠੰਡੀਆ ਸੀਲ ਹੈ, ਤੁਸੀਂ ਵੇਖ ਲਿਆ ਵੀਡੀਓ ਹਰ ਇੱਕ ਵੀਰ ਭਰਾ ਨੇ, ਇਹ ਨੀ ਕਿਸੇ ਨੇ।
ਆਪਣੀਆਂ ਵੇਚ ਚਾ ਕੇ ਨਾ ਆਪਣੀ ਸਮਝ ਨਾਲ ਮਰਜ਼ੀ।
ਬਾਕੀ ਹਰਪ੍ਰੀਤ ਜੀ ਆਪਦੇ ਘਰ ਦੀ ਗਰੰਟੀ ਹੋਊਗੀ, ਸਾਡੇ ਘਰ ਕੋਈ ਚੋ ਕੇ ਲੈ ਜੇ ਭਾਵੇਂ ਦੋ ਡੰਗ ਤਿੰਨ ਡੰਗ। ਹਾਂਜੀ,
ਠੀਕ ਹੈ ਜੀ,
ਹਾਂਜੀ।
ਇੱਥੇ ਆਪਣੇ ਘਰੋਂ ਤਸੱਲੀ ਕਰਾ ਕੇ ਦਾਂਗੇ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂ।
ਆਪਣੀ ਸਮਝ, ਆਪਣੀ ਜ਼ਿੰਮੇਵਾਰੀ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਕੋਈ ਦੋ ਟਾਈਮ ਚਲੋ, ਕੋਈ ਤਿੰਨ ਟਾਈਮ ਚਲੋ, ਕੋਈ ਨਹੀਂ ਵੀ ਰਹਿ ਸਕਦਾ ਵੀਡੀਓ ਕਾਲ ਤੇ ਦੋ ਟਾਈਮ ਚਵਾ ਲੇ।